ਇੰਨੀਆਂ ਟੇਸਟੀ ਕੁਲਫੀਆਂ ਬਣੀਆਂ ਸੀ ਜੀ, ਘਰ 'ਚ ਕਲੇਸ਼ ਹੀ ਪੈ ਗਿਆ, ਕਿਉਂਕਿ ਹੁਣ ਰੋਜ਼ ਹੀ ਕਹਿੰਦੇ ਨੇ ਬਸ ਇਹੀ ਕੁਲਫੀਆਂ ਖਾਣੀਆਂ ਨੇ, ਇਹੀ ਬਣਾ ਦਿਓ, ਕਿਉਂਕਿ ਇਹ ਮਤਲਬ ਸਵਾਦ ਹੀ ਇੰਨੀਆਂ ਜ਼ਿਆਦਾ ਸੀਗੀਆਂ। ਤੇ ਇਹ ਬਣਾਈਆਂ ਤਾਂ ਕਾਫੀ ਦਿਨਾਂ ਦੀਆਂ ਸੀ ਇਹ ਜਿਹੜੀ ਵੀਡੀਓ ਸੀਗੀ, ਪਰ ਇਹ 'ਤੇ ਵੋਇਸ ਓਵਰ ਅੱਜ ਕਰ ਰਹੇ ਹਾਂ ਜੀ। ਤੇ ਜਿਹੜਾ ਦੁੱਧ ਸੀਗਾ ਉਹ ਆਪਾਂ ਇੱਕ ਪੈਨ ਵਿੱਚ ਪਾ ਲਿਆ ਸੀ, ਗਰਮ ਹੋਣ ਵਾਸਤੇ ਰੱਖਤਾ ਸੀਗਾ। ਦੁੱਧ ਨੂੰ ਆਪਾਂ ਗਰਮ ਹੋਣ ਵਾਸਤੇ, ਗਾੜਾ ਹੋਣ ਵਾਸਤੇ ਪਾ ਕੇ ਰੱਖਤਾ ਸੀ। ਤੇ ਜਿਹੜਾ ਆਪਾਂ ਕੇਸਰ ਸੀਗਾ ਉਹ ਆਪਾਂ ਇੱਕ ਕੌਲੀ ਵਿੱਚ ਪਹਿਲਾਂ ਹੀ ਭਿਉਂ ਕੇ ਰੱਖਤਾ ਸੀਗਾ ਵੀ ਉਹਦਾ ਕਲਰ, ਟੇਸਟ ਤੇ ਮਤਲਬ ਵਧੀਆ ਬਣ ਜੇ। ਤੇ ਇਹਦੇ ਵਿੱਚ ਆਪਾਂ ਕਸਟਰਡ ਪਾਊਡਰ ਵੀ ਪਾਵਾਂਗੇ ਜੀ, ਉਹ ਆਪਸ਼ਨਲ ਆ ਵੀ ਪਾਉਣਾ ਪਾ ਸਕਦੇ ਹੋ, ਨਹੀਂ ਇਕੱਲਾ ਕੇਸਰ ਵਾਲਾ ਦੁੱਧ ਹੀ ਜਿਹੜਾ ਇਹਦੇ ਵਿੱਚ ਪਾ ਸਕਦੇ ਆ। ਡਰਾਈ ਫਰੂਟ ਆਪਾਂ ਲਏ ਹੋਏ ਨੇ ਜੀ ਬਦਾਮ, ਕਾਜੂ ਤੇ ਪਿਸਤੇ। ਇਹਨੂੰ ਆਪਾਂ ਚਾਕੂ ਨਾਲ ਵੀ ਬਰੀਕ ਬਰੀਕ ਕੱਟ ਸਕਦੇ ਹਾਂ, ਪਰ ਆਪਣੇ ਕੋਲੇ ਡਰਾਈ ਫਰੂਟ ਕਟਰ ਸੀ, ਇਹਦੇ ਨਾਲ ਹੀ ਆਪਾਂ ਇਹਨੂੰ ਕੱਟ ਲਿਆ ਸੀਗਾ। ਇਹਦੇ ਵਿੱਚ ਆਪਾਂ ਮੋਟੇ-ਮੋਟੇ ਕੱਟੇ ਹੋਏ ਡਰਾਈ ਫਰੂਟ ਵੀ ਪਾਵਾਂਗੇ ਤੇ ਇਹਨਾਂ ਦਾ ਆਪਾਂ ਪਾਊਡਰ ਵੀ ਪਾਵਾਂਗੇ। ਜਿਹੜਾ ਪਾਊਡਰ ਉਹ ਆਪਾਂ ਪਹਿਲਾਂ ਹੀ ਬਰੀਕ ਬਰੀਕ ਕਰ ਲਿਆ ਸੀ, ਮਤਲਬ ਉਹਦਾ ਜਿਹੜਾ ਪੇ ਪਾਊਡਰ ਸੀ ਉਹ ਆਪਾਂ ਬਣਾ ਕੇ ਰੱਖ ਲਿਆ ਸੀਗਾ। ਇੱਧਰ ਇਹ ਕਹਿ ਰਹੇ ਸੀ ਮੈਨੂੰ ਕੱਟ ਲੈਣ ਦੇ, ਕਿਉਂਕਿ ਕੱਟਣ ਵੇਲੇ ਬਹੁਤ ਮਜ਼ਾ ਆਉਂਦਾ ਜਿਹੜੇ ਡਰਾਈ ਫਰੂਟ ਆਪਾਂ ਕੱਟਦੇ ਆਂਗੇ। ਤੇ ਸਾਰੇ ਆਪਾਂ ਡਰਾਈ ਫਰੂਟ ਕੱਟ ਲਏ ਸੀ ਜੀ। ਤੇ ਇਹ ਬੱਚਿਆਂ ਵਾਸਤੇ ਆਪਾਂ ਜੋ ਵੀ ਆਪਾਂ ਨੂੰ ਪਸੰਦ ਹੋਣੇ, ਜੋ ਵੀ ਘਰ ਵਿੱਚ ਹੋਣ ਉਹ ਆਪਾਂ ਪਾ ਸਕਦੇ ਹਾਂ, ਪਰ ਮਾਮਰਾ ਗਿਰੀ ਜਿਹੜੇ ਬਦਾਮ ਨੇ ਉਹ ਸਭ ਤੋਂ ਵਧੀਆ ਹੁੰਦੇ ਨੇ, ਉਹ ਆਪਾਂ ਪਾ ਸਕਦੇ ਆਂਗੇ। ਇੱਧਰ ਜਿਹੜਾ ਆਪਾਂ ਕੇਸਰ ਵਾਲਾ ਦੁੱਧ ਸੀ ਇਹ ਆਪਾਂ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਸੀ ਜੀ। ਤੇ ਜਿਹੜਾ ਦੁੱਧ ਆਪਾਂ ਥੋੜ੍ਹਾ ਜਿਹਾ ਬਚਾ ਕੇ ਰੱਖਿਆ ਸੀ ਉਹ ਆਪਾਂ ਕੌਲੀ ਵਿੱਚ ਲੈ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚ ਵਨੀਲਾ ਫਲੇਵਰ ਕਸਟਰਡ ਪਾਊਡਰ। ਇਹ ਆਪਾਂ ਦੋ ਚਮਚ ਲਵਾਂਗੇ ਜੀ, ਵੱਧ ਘੱਟ ਆਪਾਂ ਪਾ ਸਕਦੇ ਹਾਂ ਦੁੱਧ ਦੇ ਹਿਸਾਬ ਨਾਲ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇੱਧਰ ਆਪਾਂ ਜਿਹੜਾ ਡਰਾਈ ਫਰੂਟ ਦਾ ਪਾਊਡਰ ਉਹ ਬਣਾ ਕੇ ਰੱਖ ਲਿਆ ਸੀ ਤੇ ਆਹ ਕੱਟੇ ਹੋਏ ਡਰਾਈ ਫਰੂਟ ਨੇ ਜੀ। ਤੇ ਹੁਣ ਜਿਹੜਾ ਦੁੱਧ ਆ ਉਹ ਗਰਮ ਹੋ ਰਿਹਾ ਸੀਗਾ ਵਧੀਆ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਜੀ ਜਿਹੜਾ ਆਪਾਂ ਘੋਲਿਆ ਹੋਇਆ ਸੀ ਦੋ ਚਮਚ ਕਸਟਰਡ ਪਾਊਡਰ। ਇਹ ਪਾ ਕੇ ਆਪਾਂ ਇਹਨੂੰ ਹਿਲਾ ਲੈਣਾਗਾ, ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵੀ ਕੋਈ ਵੀ ਇਹਦੇ ਵਿੱਚ ਗੰਢ ਨਾ ਬਣੇ। ਤੇ ਜਿਹੜਾ ਡਰਾਈ ਫਰੂਟ ਪਾਊਡਰ ਸੀ ਉਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ, ਇਹ ਆਪਸ਼ਨਲ ਹੈ, ਪਾਊਡਰ ਤੁਸੀਂ ਪਾ ਵੀ ਸਕਦੇ ਹੋ, ਨਹੀਂ ਮੋਟੇ-ਮੋਟੇ ਕੱਟ ਕੇ ਪਾ ਸਕਦੇ ਹੋਗੇ। ਤੇ ਜਿਹੜਾ ਆਪਾਂ ਕਸਟਰਡ ਪਾਊਡਰ ਪਾਇਆ ਜੀ ਇਹ ਵੀ ਤੁਸੀਂ ਸਕਿਪ ਕਰ ਸਕਦੇ ਹੋ, ਨਹੀਂ ਇਹਦੇ ਵਿੱਚ ਪਾ ਸਕਦੇ ਹੋ। ਤੇ ਇੱਧਰ ਆਪਾਂ ਸਲਫਰ ਫਰੀ ਖੰਡ ਪਾਈ ਹੋਈ ਹੈ, ਕਿਉਂਕਿ ਇਹ ਥੋੜ੍ਹੀ ਜਿਹੀ ਮਹਿੰਗੀ ਤਾਂ ਹੁੰਦੀ ਹੈ ਪਰ ਇਹਦੇ ਨੁਕਸਾਨ ਦੂਜੀ ਖੰਡ ਨਾਲੋਂ ਘੱਟ ਹੁੰਦੇ ਨੇ ਜੀ। ਤੇ ਇੱਧਰ ਜਿਹੜੇ ਮੋਟੇ-ਮੋਟੇ ਕੱਟੇ ਹੋਏ ਸੀ ਡਰਾਈ ਫਰੂਟ ਇਹ ਆਪਾਂ ਪਾ ਲਾਂਗੇ ਜੀ, ਕਿਉਂਕਿ ਵਧੀਆ kulfi, ਟੇਸਟੀ kulfi ਬਣਾਉਣ ਵਾਸਤੇ ਡਰਾਈ ਫਰੂਟ ਹੋਣੇ ਬਹੁਤ ਜ਼ਰੂਰੀ ਆ। ਤੇ ਇਹ ਜਿਹੜਾ ਮਤਲਬ ਵੀ ਵਧੀਆ ਜਿਹੜਾ ਪੇਸਟ ਬਣ ਰਿਹਾ ਜੀ, ਇਹ ਤੋਂ ਆਪਾਂ ਤਿੰਨ ਕੰਮ ਲੈ ਸਕਦੇ ਹਾਂ। ਆਈਸਕ੍ਰੀਮ ਵੀ ਬਣਾ ਸਕਦੇ ਹਾਂ ਜੀ, kulfi ਵੀ ਬਣਾ ਸਕਦੇ ਹਾਂਗੇ ਤੇ ਬਦਾਮ ਸ਼ੇਕ ਦੇ ਤੌਰ 'ਤੇ ਵੀ ਇਹਨੂੰ ਆਪਾਂ ਪੀ ਸਕਦੇ ਹਾਂ ਜੀ ਠੰਡਾ ਕਰਕੇ। ਤੇ ਇੱਧਰ ਜਿਹੜੇ ਮੋਟੇ-ਮੋਟੇ ਕੱਟੇ ਹੋਏ ਸੀਗੇ ਆਪਾਂ ਡਰਾਈ ਫਰੂਟ ਉਹ ਆਪਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲਿਆ ਸੀਗਾ। ਦੋ ਕੁ ਮਿੰਟ ਪਕਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਠੰਡਾ ਰੱਖ ਦਾਂਗੇ ਜੀ। ਚੰਗੀ ਤਰ੍ਹਾਂ ਹਿਲਾ ਲੈਣਾ ਵੀ ਵਿੱਚ ਇਹ ਚੰਗੀ ਤਰ੍ਹਾਂ ਰਚ ਜੇ ਵਧੀਆ ਦੁੱਧ ਦੇ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ ਜੀ। ਠੰਡਾ ਹੋ ਕੇ ਹੋਰ ਵੀ ਜ਼ਿਆਦਾ ਗਾੜਾ ਹੋ ਜਾਊਗਾ। ਤੇ ਲਓ ਜੀ, ਉਹਨੂੰ ਆਪਾਂ ਠੰਡਾ ਕਰਕੇ ਹੁਣ ਜਿਹੜੇ ਆਪਾਂ ਗਲਾਸ ਸੀ ਇਹਨਾਂ ਵਿੱਚ ਭਰਨਾ ਸਟਾਰਟ ਕਰਤਾ ਸੀ।
ਇਹਦੀ ਥਾਂ ਆਪਾਂ ਜਿਹੜੇ kulfi ਵਾਲੇ ਕੰਟੇਨਰ ਹੁੰਦੇ ਨੇ ਜੀ, ਉਹਨਾਂ ਵਿੱਚ ਵੀ ਪਾ ਸਕਦੇ ਹਾਂ। ਤੇ ਅੱਜ ਮੈਂ ਆਖਿਆ ਚਲੋ ਜੀ ਆਪਾਂ ਇਹਨਾਂ ਨੂੰ ਗਲਾਸਾਂ ਵਿੱਚ ਜਮਾ ਕੇ ਦਿਖਾਉਂਦੇ ਹਾਂ ਜੀ, ਕਿਉਂਕਿ ਕਈ ਵਾਰ ਕਿਸੇ ਦੇ ਹੁੰਦੇ ਆ, ਕਿਸੇ ਦੇ ਨਹੀਂ ਹੁੰਦੇ, ਪਰ ਇਹਨਾਂ ਗਲਾਸਾਂ 'ਚ ਵੀ ਬਹੁਤ ਵਧੀਆ ਬਣਦਾ। ਤੇ ਇੱਥੇ ਮੈਂ ਕਹਿ ਰਹੀ ਸੀ ਠੰਡਾ ਕਰਕੇ ਆਪਾਂ ਇਹਨੂੰ ਬਦਾਮ ਸ਼ੇਕ ਦੇ ਤੌਰ 'ਤੇ ਵੀ ਪੀ ਸਕਦੇ ਹਾਂ ਜੀ। ਇਹਨਾਂ ਨੂੰ ਆਪਾਂ ਸਾਰੇ ਗਲਾਸਾਂ ਵਿੱਚ ਭਰ ਲਿਆ ਸੀਗਾ। ਤੇ ਜਿਹੜਾ ਰੋਟੀ ਪੈਕ, ਫੂਡ ਪੈਕ ਕਰਨ ਵਾਸਤੇ ਆਉਂਦਾ ਜੀ ਐਲੂਮੀਨੀਅਮ ਫੋਲ, ਇਹਦੇ ਆਪਾਂ ਜਿਹੜੇ ਚੌਰਸ ਪੀਸ ਆ ਉਹ ਕੱਟ ਲਏ ਸੀਗੇ ਤੇ ਗਲਾਸਾਂ ਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰਤਾ ਸੀਗਾ ਸਾਰਿਆਂ ਨੂੰ। ਤੇ ਹੁਣ ਆਪਾਂ ਇੱਕ ਚਾਕੂ ਲੈ ਲੈਣਾ ਗਾ ਤੇ ਇਹਨਾਂ ਵਿਚਕਾਰ ਆਪਾਂ ਟੱਕ ਲਗਾ ਦੇਣੇ ਨੇ, ਕਿਉਂਕਿ ਜਿਹੜੀਆਂ ਸਟਿਕਸ ਨੇ ਉਹ ਆਪਾਂ ਇਹਦੇ ਵਿੱਚ ਲਗਾਵਾਂਗੇ। ਤੇ ਸਾਰੇ ਜਿਹੜੇ ਆਪਾਂ ਭਰੇ ਹੋਏ ਸੀ ਜੀ ਗਲਾਸ, ਉੱਪਰ ਕਵਰ ਕੀਤੇ ਹੋਏ ਸੀ, ਉਹਨਾਂ 'ਚ ਆਪਾਂ ਟੱਕ ਲਗਾ ਕੇ ਤੇ ਜਿਹੜੀਆਂ ਸਟਿਕਸ ਸੀਗੀਆਂ ਉਹ ਆਪਾਂ ਸਾਰੀਆਂ ਇਹਦੇ ਵਿੱਚ ਲਗਾਤੀਆਂ ਸੀ ਜੀ। ਤੇ ਜੇਕਰ ਤੁਸੀਂ ਆਈਸਕ੍ਰੀਮ ਬਣਾਓਗੇ ਤਾਂ ਮਤਲਬ ਕਿਸੇ ਵੀ ਵੱਡੇ ਭਾਂਡੇ ਵਿੱਚ ਪਾ ਕੇ ਉੱਪਰ ਡਰਾਈ ਫਰੂਟ ਨਾਲ ਕੋਟ ਕਰਕੇ ਤੇ ਉਹਨੂੰ ਵੀ ਪ੍ਰੋਪਰ ਢੱਕ ਕੇ ਲਗਾ ਸਕਦੇ ਹੋ ਤੇ ਫਿਰ ਆਪਾਂ ਉਹਦੀ ਆਈਸਕ੍ਰੀਮ ਬਣਾ ਸਕਦੇ ਹਾਂ। ਤੇ ਨਹੀਂ ਆਪਾਂ ਠੰਡਾ ਕਰਕੇ ਬਦਾਮ ਸ਼ੇਕ ਦੇ ਤੌਰ 'ਤੇ ਵੀ ਪੀ ਸਕਦੇ ਹਾਂ ਜੀ। ਤੇ ਲਓ ਜੀ, ਸਾਰਿਆਂ 'ਚ ਆਪਾਂ ਜਿਹੜੀਆਂ ਸਟਿਕਸ ਸੀ ਉਹ ਲਗਾਤੀਆਂ ਸੀਗੀਆਂ ਤੇ ਹੁਣ ਆਪਾਂ ਇਹਨਾਂ ਨੂੰ ਰੱਖਤਾ ਸੀ ਜੀ ਫਰਿੱਜ ਵਿੱਚ ਜੰਮਣ ਵਾਸਤੇ ਪੂਰੀ ਰਾਤ ਵਾਸਤੇ। ਤੇ ਜਿਹੜਾ ਬਚ ਗਿਆ ਸੀ ਜੀ ਉਹਨੂੰ ਆਪਾਂ ਇਸ ਡੋਂਗੇ ਵਿੱਚ ਪਾ ਲਿਆ ਸੀਗਾ, ਜਿਹੜਾ ਬਰਫ਼ ਵਾਲਾ ਸੀਗਾ, ਇਹਨੂੰ ਆਪਾਂ ਮਹਾਂ ਠੰਡਾ ਕਰਕੇ ਚਲੋ ਉਂਝ ਪੀ ਲਾਂਗੇ। ਤੇ ਦੂਜੇ ਦਿਨ ਜਦੋਂ ਸਵੇਰੇ ਆਪਾਂ ਇਹਨੂੰ ਕੱਢਿਆ ਤਾਂ ਬਹੁਤ ਹੀ ਵਧੀਆ ਜਿਹੜੀ kulfi ਸੀ ਬਣ ਕੇ ਤਿਆਰ ਹੋਈ ਸੀ। ਖਾਣ 'ਚ ਵੀ ਇੰਨੀ ਜ਼ਿਆਦਾ ਸਵਾਦ ਸੀ, ਸਾਰੇ ਹੁਣ ਕਹਿ ਦਿੰਦੇ ਬਸ ਇਹੀ ਬਣਾ ਲਓ, ਕਿਉਂਕਿ ਟੇਸਟ ਹੀ ਬਹੁਤ ਜ਼ਿਆਦਾ ਬਣੀ ਸੀ ਜੀ। ਡਰਾਈ ਫਰੂਟ ਜਦੋਂ ਮੂੰਹ 'ਚ ਆਉਂਦੇ ਨੇ ਜਮੀ ਐਵੇਂ ਲੱਗ ਰਹੀ ਸੀ ਜਿਵੇਂ ਬਾਜ਼ਾਰ ਦੀ ਹੁੰਦੀ ਹੈਗੀ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਸਾਰੇ ਮੈਂ ਇਹਦੇ ਵਿੱਚੋਂ ਕੱਢ ਲਏ ਸੀ ਕੱਟ ਕੇ ਕੱਪਾਂ ਨੂੰ ਤੇ ਬਹੁਤ ਹੀ ਵਧੀਆ ਬਣੀ ਹੋਈ ਸੀ ਜੀ kulfi. ਤੇ ਉਸ ਤੋਂ ਬਾਅਦ ਆਪਾਂ ਇਹਨੂੰ ਖਾਣ ਵਾਸਤੇ ਲੈ ਗਏ ਸੀ ਜੀ ਅੰਦਰ ਸਾਰਿਆਂ ਨੂੰ ਕੱਢ ਕੇ। ਤੇ ਮਤਲਬ ਜਦੋਂ ਸਾਰਿਆਂ ਨੇ ਖਾਧੀ ਤਾਂ ਕਹਿੰਦੇ ਸੀ ਵਾਓ, ਬਹੁਤ ਹੀ ਜ਼ਿਆਦਾ ਟੇਸਟੀ ਬਣੀ, ਕਿਉਂਕਿ ਸਾਡੇ ਬੱਚੇ ਨੂੰ ਤਾਂ ਹਮੇਸ਼ਾ ਹੀ ਹੁੰਦਾ ਵੀ ਕੋਈ ਨਾ ਕੋਈ ਕਿਸੇ ਵੀ ਫਲੇਵਰ ਵਾਲੀ kulfi ਬਣ ਕੇ ਤਿਆਰ ਹੋਵੇ, ਪਰ ਇਹਨੂੰ ਬਹੁਤ ਪਸੰਦ ਆਈ ਕਿਉਂਕਿ ਡਰਾਈ ਫਰੂਟ ਪਾਏ ਹੁੰਦੇ ਬੱਚਿਆਂ ਨੂੰ, ਬੱਚਿਆਂ ਦੀ ਹੈਲਥ ਵਾਸਤੇ ਵੀ ਹੈਲਦੀ ਹੁੰਦੇ ਨੇ। ਸੋ ਦੋਸਤੋ ਜ਼ਰੂਰ ਬਣਾ ਕੇ ਖਵਾਉਣੇ ਜੀ ਬੱਚਿਆਂ ਨੂੰ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।